तुम रूठी रहो मैं मनाता रहूं कि इन अदाओं पे और प्यार आ। तुम रूठी रहो मैं मनाता रहूं कि इन अदाओं पे और प्यार आता है। तुम रूठी रहो मैं मनाता रहूं कि इन अदाओं पे और प्यार आता है। तुम रूठी रहो मैं मनाता रहूं कि इन अदाओं पे और प्यार आता है। तुम रूठी रहो मैं मनाता रहूं कि इन अदाओं पे और प्यार आता है। तुम रूठी रहो मैं मनाता रहूं कि इन अदाओं पे और प्यार आता है। तुम रूठी रहो मैं मनाता रहूं कि इन अदाओं पे और प्यार आता है। तुम रूठी रहो मैं मनाता रहूं कि इन अदाओं पे।
ਇਹ ਜੋ ਤੁਸੀਂ ਵੀਡੀਓ ਵੇਖੀ ਹੈ, ਇਹ ਵੀਡੀਓ ਹੈ ਬਾਘਾ ਪੁਰਾਣਾ ਦੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦੇਵੀ ਪ੍ਰਸਾਦ ਦੀ। ਦੇਵੀ ਪ੍ਰਸਾਦ ਇੱਕ ਬੀਬੀ ਦੇ ਨਾਲ ਆਪਣੇ ਹੀ ਦਫ਼ਤਰ ਦੇ ਵਿੱਚ ਨੱਚਦੇ ਟੱਪਦੇ ਹੋਏ ਵਿਖਾਈ ਦੇ ਰਹੇ ਨੇ। ਇਹ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਲੈ ਕੇ ਕਈ ਸ਼ੰਕੇ ਵੀ ਉੱਠ ਰਹੇ ਨੇ। ਸਵਾਲ ਉੱਠ ਰਿਹਾ ਹੈ ਕਿ ਜਦੋਂ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਆਪਣੇ ਦਫ਼ਤਰ ਦੇ ਵਿੱਚ ਨਾਚ ਗਾਣਾ ਕਰ ਰਿਹਾ ਹੋਵੇ ਤਾਂ ਸਿੱਖਿਆ ਕਿਹੜੇ ਪਾਸੇ ਜਾਏਗੀ? ਕੀ ਮਜਬੂਰੀ ਬਣ ਗਈ ਕਿ ਦੇਵੀ ਪ੍ਰਸਾਦ ਨੂੰ ਆਪਣੇ ਦਫ਼ਤਰ ਦੇ ਵਿੱਚ ਇਹ ਕੁਝ ਕਰਨਾ ਪਿਆ? ਵੱਡਾ ਸਵਾਲ ਹੈ। ਇੱਕ ਪਾਸੇ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ, ਦੂਜੇ ਪਾਸੇ ਅਜਿਹੀਆਂ ਤਸਵੀਰਾਂ ਦਾ ਸਾਹਮਣੇ ਆਉਣਾ ਆਪਣੇ ਆਪ 'ਚ ਹੈਰਾਨੀਜਨਕ ਹੈ। ਇਸ ਮਾਮਲੇ 'ਚ ਦੇਵੀ ਪ੍ਰਸਾਦ, ਜੋ ਕਿ ਬਾਘਾ ਪੁਰਾਣਾ ਦੇ ਬਲਾਕ ਪ੍ਰਾਇਮਰੀ ਅਫਸਰ ਨੇਗੇ, ਉਹਨਾਂ ਦੇ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਇਹ ਉਹਨਾਂ ਦੀ ਧਰਮ ਪਤਨੀ ਨੇ, ਪਰ ਅਚਾਨਕ ਜਿਹੜੀ ਇਹ ਵੀਡੀਓ ਬਣੀ, ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਦਫ਼ਤਰ ਦੇ ਵਿੱਚ ਅਜਿਹਾ ਕਰਨ ਦੀ ਤੁਹਾਨੂੰ ਕੀ ਲੋੜ ਪੈ ਗਈ? ਉਹ ਕਹਿੰਦੇ ਕਿ ਮੇਰੀ ਸਾਲਗਿਰਾ ਸੀ, ਮੇਰੀ ਕੁਝ ਮਹੀਨੇ ਪਹਿਲਾਂ ਇਲੈਕਸ਼ਨ ਡਿਊਟੀ ਲੱਗੀ ਹੋਈ ਸੀ। ਉਸ ਇਲੈਕਸ਼ਨ ਡਿਊਟੀ ਦੇ ਕਾਰਨ ਮੈਂ ਫਿਰੋਜ਼ਪੁਰੋਂ ਆਉਣਾ ਤੇ ਮੇਰੀ ਸਾਲਗਿਰਾ ਸੀ, ਮੇਰੀ ਵਰ੍ਹੇਗੰਢ ਸੀ, ਵਿਆਹ ਦੀ ਵਰ੍ਹੇਗੰਢ ਹੀ ਹੋਣੀ ਹੈ, ਤਾਂ ਇਸ ਕਰਕੇ ਮੈਂ ਫਿਰੋਜ਼ਪੁਰ ਆਉਣਾ, ਮੈਂ ਨਹੀਂ ਜਾ ਸਕਿਆ। ਸਾਡੀ ਜਿਹੜੀ ਵਿਆਹ ਦੀ ਵਰ੍ਹੇਗੰਢ ਜਾਂ ਵਰ੍ਹੇਗੰਢ ਸੀ, ਉਸ ਵਰ੍ਹੇਗੰਢ ਦੇ ਕਾਰਨ ਮੇਰੀ ਧਰਮ ਪਤਨੀ ਆਏ। ਐਸੀ ਕੁਝ ਖੁਸ਼ੀ ਦੇ ਪਲ ਜਿਹੜੇ ਆ, ਉਹ ਸਾਨੂੰ ਮਜਬੂਰਨ ਦਫ਼ਤਰ 'ਚ ਸਾਂਝੇ ਕਰਨੇ ਪਏ। ਸਾਡਾ ਇਸ ਨੂੰ ਬਣਾਉਣ ਦਾ ਤੇ ਇਸ ਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਉਣ ਦਾ ਕੋਈ ਜਿਹੜਾ ਉਹ ਇਸ ਤਰ੍ਹਾਂ ਦਾ ਇਰਾਦਾ ਨਹੀਂ ਸੀ, ਕੋਈ ਗਲਤ ਇਰਾਦਾ ਨਹੀਂ ਸੀ, ਜਾਂ ਅਸੀਂ ਨਹੀਂ ਬਣਾਈ ਇਸ ਕਰਕੇ ਬਣਾਈ ਕਿ ਇਹਨੂੰ ਇਸ ਤਰ੍ਹਾਂ ਨਾਲ ਟਰੀਟ ਕੀਤਾ ਜਾਵੇ। ਖੈਰ, ਉਹਨਾਂ ਦਾ ਇਹ ਤਰਕ ਆਪਣੀ ਥਾਂ ਤੇ ਤੇ ਉਹਨਾਂ ਦੀ ਮਜਬੂਰੀ ਹੋ ਸਕਦੀ ਹੈ, ਸਾਨੂੰ ਉਹਦੀ ਕਦਰ ਵੀ ਕਰਨੀ ਚਾਹੀਦੀ ਹੈ। ਪਰ ਮਾਮਲਾ ਇਹ ਹੈ ਕਿ ਅਫਸਰਾਂ ਨੂੰ ਘੱਟੋ ਘੱਟ ਮਾਨ ਮਰਿਆਦਾਵਾਂ ਤੇ ਸਥਾਨ ਦਾ ਧਿਆਨ ਰੱਖਣਾ ਚਾਹੀਦਾ ਹੈ। ਉਹਨਾਂ ਦੀ ਨਿੱਜੀ ਜ਼ਿੰਦਗੀ ਹੈ, ਉਹਨਾਂ ਦੀ ਨਿੱਜੀ ਜ਼ਿੰਦਗੀ ਨਾਲ ਕਿਸੇ ਵੀ ਪ੍ਰਕਾਰ ਦੀ ਕੋਈ ਛੇੜਛਾੜ ਤਾਂ ਨਹੀਂ ਕੀਤੀ ਜਾ ਸਕਦੀ। ਪਰ ਜਦੋਂ ਉਹ ਜਨਤਕ ਥਾਂ ਤੇ ਐਸੀ ਗੱਲ ਕਰਦੇ ਆ ਤਾਂ ਉਹ ਫਿਰ ਗੱਲ ਜਨਤਾ 'ਚ ਆਉਣੀ ਤਾਂ ਬਣਦੀ ਹੈ, ਕਿਉਂਕਿ ਸਰਕਾਰੀ ਦਫ਼ਤਰ ਤਾਂ ਲੋਕਾਂ ਦੇ ਨੇ, ਜਨਤਾ ਦੇ ਨੇ।
ਪਰ ਹੁਣ ਲੋਕਾਂ 'ਚ ਇਹ ਗੱਲ ਆਈ ਆ, ਉਹਨਾਂ ਨੇ ਆਪਣੀ ਸਫਾਈ ਜ਼ਰੂਰ ਦਿੱਤੀ। ਆਪਾਂ ਉਹਨਾਂ ਦੀ ਸਫਾਈ ਵੀ ਸੁਣਦੇ ਹਾਂ ਤੇ ਨਾਲ ਨਾਲ ਇੱਕ ਵਾਰ ਉਹ ਵੀਡੀਓ ਫਿਰ ਦੇਖਦੇ ਹਾਂ।
ਤੇ ਸਰ, ਸਵਾਲ ਇਹ ਹੈ ਕਿ ਦਫ਼ਤਰ ਦੇ ਵਿੱਚ ਹੀ ਤੁਹਾਨੂੰ ਕੀ ਚਾਅ ਚੜਿਆ ਸੀ ਨੱਚਣ ਦਾ?
ਉਹ ਐਕਚੁਅਲੀ ਇਸ ਤਰ੍ਹਾਂ ਜੀ ਵੀ ਸ਼ਨੀਵਾਰ ਨਾ ਮੇਰੀ ਇਲੈਕਸ਼ਨ ਡਿਊਟੀ ਸੀਗੀ ਜੀ, ਪਿਛਲੇ ਸਾਲ ਪਿਛਲੇ ਮਹੀਨੇ ਇਲੈਕਸ਼ਨ ਡਿਊਟੀ ਸੀ, ਸਵੇਰੇ 7 ਵਜੇ ਹੋਣੀ ਸੀ ਤੇ ਮੇਰੀ ਉਦੋਂ ਨਾ ਐਨੀਵਰਸਰੀ ਸੀਗੀ।
ਕਿਉਂਕਿ ਜੀ। ਜੀ।
ਤੇ ਵਾਈਫ ਨਾ ਐਕਚੁਅਲੀ ਫਿਰੋਜ਼ਪੁਰੋਂ ਮੈਂ ਆਉਣਾ ਤੇ ਵਾਈਫ ਮੇਰੇ ਇਕੱਲੇ ਹੀ ਸੀਗੇ ਤੇ ਉਹ ਆ ਗਈ ਮੇਰੇ ਕੋਲ।
ਜੀ ਜੀ।
ਉਹਦੇ ਕਰਕੇ ਹੋ ਗਿਆ ਕੁਝ ਭੁੱਲੇ ਨੂੰ ਭੁੱਲੇ ਚ, ਹੋਰ ਏਦਾਂ ਸਾਡਾ ਕੋਈ ਮੈਲਾਫਾਈਡ ਨਹੀਂ ਸੀਗਾ ਜੀ। ਔਰ ਵਾਈਫ ਨੇ ਅਸੀਂ ਬਣਾਈ, ਆਪ ਹੀ ਬਣਾਈ, ਵਾਈਫ ਨੇ ਬਣਾਈ ਸੀਗੀ।
ਜੀ ਜੀ।
ਕੋਈ ਬਾਹਰੋਂ ਨਹੀਂ ਹੈ ਵੀ ਕੋਈ ਗਲਤ ਮਨਸ਼ਾ ਨਾਲ ਵਾਇਰਲ ਕੀਤੀ ਅਸੀਂ।
ਜੀ ਜੀ।
ਹਾਂਜੀ ਹਾਂਜੀ।
ਸ਼ੁਕਰੀਆ ਜੀ, ਸ਼ੁਕਰੀਆ ਪ੍ਰਸ਼ਾਦ।
तुम रूठी रहो मैं मनाता रहूं कि इन अदाओं पे और प्यार आ। तुम रूठी रहो मैं मनाता रहूं कि इन अदाओं पे और प्यार आता है। तुम रूठी रहो मैं मनाता रहूं कि इन अदाओं पे और प्यार आता है। तुम रूठी रहो मैं मनाता रहूं कि इन अदाओं पे और प्यार आता है। तुम रूठी रहो मैं मनाता रहूं कि इन अदाओं पे और प्यार आता है। तुम रूठी रहो मैं मनाता रहूं कि इन अदाओं पे और प्यार आता है। तुम रूठी रहो मैं मनाता रहूं कि इन अदाओं पे और प्यार आता है। तुम रूठी रहो मैं मनाता रहूं कि इन अदाओं पे।
ਦੇਵੀ ਪ੍ਰਸਾਦ ਉਹਨਾਂ ਦੀ ਸਫਾਈ ਤੇ ਵੀਡੀਓ ਦੋਵੇਂ ਆਪਣੀ ਥਾਂ ਤੇ ਨੇ, ਪਰ ਜਦੋਂ ਤੁਸੀਂ ਇੱਕ ਜ਼ਿੰਮੇਵਾਰ ਕੁਰਸੀ ਤੇ ਬੈਠੇ ਹੁੰਦੇ ਹੋ ਤਾਂ ਤੁਹਾਡੀਆਂ ਜ਼ਿੰਮੇਵਾਰੀਆਂ ਕਈ ਗੁਣਾ ਵੱਧ ਜਾਂਦੀਆਂ ਨੇ। ਖਾਸ ਕਰ ਤੁਸੀਂ ਉਸ ਮਹਿਕਮੇ ਦੇ, ਜਿਹੜੇ ਮਹਿਕਮੇ ਨੇ ਅੱਗੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਹੈ, ਬੱਚਿਆਂ ਨੂੰ ਚੰਗੇ ਨਾਗਰਿਕ ਬਣਾਉਣਾ ਹੈ, ਕਿਵੇਂ ਬੈਠਣਾ ਹੈ, ਕਿਵੇਂ ਉੱਠਣਾ ਹੈ, ਇਸ ਦੀ ਜਾਣਕਾਰੀ ਦੇਣੀ ਹੈ, ਸਮਾਜ 'ਚ ਚੰਗੇ ਨਾਗਰਿਕ ਬਣਾ ਕੇ ਭੇਜਣਾ, ਉਸ ਵਿਭਾਗ ਦੇ ਅਫਸਰਾਂ ਨੂੰ ਘੱਟੋ ਘੱਟ ਇਹਨਾਂ ਗੱਲਾਂ ਤੋਂ ਪਰਹੇਜ਼ ਰੱਖਣਾ ਚਾਹੀਦਾ ਹੈ।